ਕਲਗੀਧਰ ਨੇ ਬੜਾ ਪਿਆਰਾ ਬੋਲ ਕਿਹਾ ਸੀ, ਕਹਿੰਦੇ ਮੈਂ ਕਦੇ ਵੀ ਲੜਨ ਨਹੀਂ ਜਾਂਦਾ, ਪਰ ਜਿਸ ਦਿਨ ਮੇਰੇ ਨਾਲ ਇਸ ਫਕੀਰ ਦੇ ਨਾਲ ਕੋਈ ਲੜਨ ਆਵੇਗਾ ਤੇ ਮੈਂ ਫਿਰ ਖਾਲੀ ਨਹੀਂ ਜਾਣ ਦਵਾਂਗਾ। ਬਲਾ ਚਾਰਗੀ ਦਰਮਿਆਂ ਆਮਦਮ, ਬਾ ਤਦਬੀਰ ਤੀਰੋ ਤੁਫੰਗ ਆਮਦਮ, ਚੁੰਕਾਰ ਅਜ਼ ਹਮ ਹਲਾਹੀਲ ਤੇ ਦਰਗੁਜ਼ਸ਼ਤ, ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਫਿਰ ਕਹਿੰਦੇ ਮੈਂ ਮਾਲਾ ਤੇ ਹੱਥ ਨਹੀਂ ਪਾਵਾਂਗਾ, ਜਿਸ ਦਿਨ ਨੰਗੀ ਤਲਵਾਰ ਲੈ ਕੇ ਮੇਰੇ ਅੱਗੇ ਕੋਈ ਆ ਗਿਆ, ਮੇਰਾ ਹੱਥ ਵੀ ਫਿਰ ਤਲਵਾਰ ਤੇ ਜਾਵੇਗਾ।
ਜੰਜੇ ਚੜ੍ਹ ਗਏ ਨੇ ਨੀਲੇ ਦਸਤਾਰੇ ਬੰਨ੍ਹ ਕੇ, ਅੱਜ ਮੌਤ ਨੂੰ ਵਿਆਹੁਣ ਗਏ ਸੂਰਮੇ। ਧਰਮ ਦੇ ਲਈ ਸਿਰ ਦੇਣ ਦਾ ਜਨੂਨ ਸਾਨੂੰ ਦਿੱਤਾ ਹੋਇਆ ਦਾਦਾ ਜੀ ਹਜ਼ੂਰ ਨੇ। ਪਰ ਦਾਦਾ ਜੀ ਦੀ ਤੇਗ ਕਾਲੇ ਖਾਨ ਵੱਢਿਆ, ਪਿਤਾ ਵਿੰਨੇ ਹੋਇਆ ਕੰਨ ਪੈਂਡੇ ਖਾਨ ਦੇ। ਦੋ ਕੱਚੀ ਘੜੀ ਵਿੱਚ ਤੇ ਦੋ ਪੱਕੀਆਂ ਇੱਟਾਂ ਚ ਪਏ ਨੇ ਛੱਡ ਦੇ ਜੈਕਾਰੇ ਹਾਏ ਕਾਲ ਦੇ। ਦੋ ਕੱਚੀ ਘੜੀ ਵਿੱਚ ਤੇ ਦੋ ਪੱਕੀਆਂ ਇੱਟਾਂ ਚ ਪਏ ਨੇ ਛੱਡ ਦੇ ਜੈਕਾਰੇ ਹਾਏ ਅਕਾਲ ਦੇ।
ਕਲਗੀਧਰ ਨੇ ਬੜਾ ਪਿਆਰਾ ਬੋਲ ਕਿਹਾ ਸੀ, ਕਹਿੰਦੇ ਮੈਂ ਕਦੇ ਵੀ ਲੜਨ ਨਹੀਂ ਜਾਂਦਾ, ਪਰ ਜਿਸ